ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਆ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਆਪਾਂ ਆਏ ਆ ਮੰਡੀ ਡੱਬਵਾਲੀ ਟਰੈਕਟਰਾਂ ਦੀ ਮੰਡੀ ਤੇ। ਆਜੋ ਤੁਹਾਨੂੰ ਟਰੈਕਟਰ ਦਿਖਾਉਣੇ ਆ ਕਿ ਬਹੁਤ ਸਾਰੇ ਮਾਡਲ ਇੱਥੇ ਆਏ ਹੋਏ ਅੱਜ, ਤੇ ਆਜੋ ਤੁਹਾਨੂੰ ਹੁਣ ਟਰੈਕਟਰਾਂ ਬਾਰੇ ਕਰਾਉਣੇ ਅੱਜ ਜਾਣੂ। ਆਹ ਦੇਖੋ ਦੋਸਤੋ, ਇਹ ਹੈ ਸੋਨਾਲੀਕਾ D I ਪੈਂਤੀ, ਇਹਦਾ ਮਾਡਲ ਨੰਬਰ ਹੈਗਾ ਦੋ ਹਜ਼ਾਰ ਪੰਜ, ਰੇਟ ਇਹਦਾ ਹੈਗਾ ਇੱਕ ਲੱਖ ਨੱਬੇ ਹਜ਼ਾਰ। ਟਰੈਕਟਰ ਦੀ ਕੰਡੀਸ਼ਨ ਦੇਖ ਲਓ ਦੋਸਤੋ, ਬਹੁਤ ਘੈਂਟ ਟਰੈਕਟਰ ਆ ਇਹ। ਆਹ ਦੇਖੋ, ਪੂਰਾ ਰੰਗ ਵੱਜਿਆ ਹੋਇਆ। ਕੋਲੋਂ ਕੈਮਰਾਮੈਨ ਨੂੰ ਕਹੂੰ ਕੋਲੋਂ ਕਰਕੇ ਦਿਖਾ ਦੇ ਮਾੜਾ ਜਿਹਾ। ਆਹ ਦੇਖੋ ਦੋਸਤੋ, ਇਹ ਟਾਇਰ ਵੀ ਦੇਖੋ, ਇਹਦੇ ਟਾਇਰ ਵੀ ਪੂਰੇ ਮਜ਼ਬੂਤੀ ਪਏ ਆ ਹਜੇ। ਤੇ ਇਹ ਇਸ ਟਾਈਮ ਮੰਡੀ ਡੱਬਵਾਲੀ ਦੇ ਵਿੱਚ ਟਰੈਕਟਰਾਂ ਦੀ ਮੰਡੀ ਤੇ ਟਰੈਕਟਰ ਖੜੇ ਹੋਏ ਆ। ਅੱਜ ਤੁਹਾਨੂੰ ਮੈਂ ਬਹੁਤ ਸਾਰੇ ਟਰੈਕਟਰ ਦਿਖਾਊਂਗਾ ਗਾਹਾਂ ਵੀ, ਬਹੁਤ ਤਰ੍ਹਾਂ ਦੇ ਜਿਹੜੇ ਮਾਡਲ ਆਏ ਆ ਅੱਜ, ਤੇ ਜਿਵੇਂ ਸੋਨਾਲੀਕਾ ਜਾਂ ਸਵਰਾਜ ਛੱਤੀ ਤੀਹ ਫੋਰਡ, ਅੱਡੋ ਅੱਡੀ ਰੇਟ ਹਰੇਕ ਟਰੈਕਟਰ ਦੇ ਲੱਗੇ ਹੋਏ ਆ। ਤੇ ਇੱਧਰ ਖੜਾ ਫਾਰਮ ਟਰੈਕ ਸੱਠ, ਇਹਦਾ ਮਾਡਲ ਹੈਗਾ ਆ ਹੈਗਾ ਦੋਸਤੋ ਮਾਡਲ ਉੱਨੀ ਸੌ ਨੜਿਨਵੇਂ, ਇਹਦਾ ਰੇਟ ਹੈਗਾ ਇੱਕ ਲੱਖ ਅਠਾਹਠ ਹਜ਼ਾਰ, ਡਬਲ ਕਲੱਚ। ਦੋਸਤੋ, ਜਿਹੜੇ ਇਹ ਵੀਡੀਓ ਮੈਂ ਬਣਾ ਰਿਹਾ, ਇਸ ਇਹਦੇ 'ਚ ਸਿਰਫ ਮੈਂ ਤੁਹਾਨੂੰ ਰੇਟ ਤੇ ਮਾਡਲ ਦੱਸੂਗਾ ਤੇ ਟਰੈਕਟਰ ਬਾਰੇ ਜਾਣਕਾਰੀ ਦਊਂਗਾ, ਕਿਉਂਕਿ ਪ੍ਰੋਪਰ ਵੀਡੀਓ ਬਣਾਉਣ ਦੇ ਵਿੱਚ ਜਿਹੜੇ ਦਰਸ਼ਕਾਂ ਦੇ ਆਏ ਹੈਗੇ ਆ ਟਰੈਕਟਰ, ਉਹ ਕਹਿੰਦੇ ਵੀ ਅਸੀਂ ਵੀਡੀਓ ਦੇ ਵਿੱਚ ਨਹੀਂ ਆਉਣਾ ਚਾਹੁੰਦੇ, ਤਾਂ ਕਰਕੇ ਮੈਂ ਸਿਰਫ ਤੁਹਾਨੂੰ ਅੱਜ ਇਸ ਮੰਡੀ ਦੇ ਵਿੱਚ ਸਿਰਫ ਇਹਨਾਂ ਦੇ ਮੈਂ ਤੁਹਾਨੂੰ ਮਾਡਲ ਤੇ ਰੇਟ ਤੇ ਟਰੈਕਟਰ ਬਾਰੇ ਜਾਣਕਾਰੀ ਦਊਂਗਾ। ਤੇ ਵੀਡੀਓ ਨੂੰ ਜੇ ਚੰਗੀ ਲੱਗ ਰਹੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਜਿਹੜੇ ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ। ਆਜੋ ਹੁਣ ਤੁਹਾਨੂੰ ਦਿਖਾਉਣੇ ਆ John Deere tractor. John Deere ਇੰਨੀ ਤਗੜੀ ਕੰਪਨੀ ਆ ਦੋਸਤੋ, ਤੁਹਾਨੂੰ ਆਪ ਹੀ ਪਤਾ ਹੈ। ਕਿੰਨਾ ਸੋਹਣਾ ਟਰੈਕਟਰ ਲੱਗ ਰਿਹਾ ਇਹ। ਟਰੈਕਟਰ ਦੇ ਟਾਇਰ ਦੇਖੋ ਪਹਿਲਾਂ, ਦੇਖੋ ਪੂਰੇ ਨਵੇਂ ਪਏ ਆ, ਪੂਰਾ ਮਜ਼ਬੂਤੀ ਟਰੈਕਟਰ ਹੈ। ਤੇ ਪੰਜਾਹ ਛੱਤੀ D I ਇਹਦਾ John Deere, John Deere company ਤਾਂ ਵੈਸੇ ਬਹੁਤ ਮਸ਼ਹੂਰ ਹੈ। ਤੇ ਐਚ ਆਰ ਹਰਿਆਣੇ ਦਾ ਨੰਬਰ ਹੈ ਤੇ ਨਵਾਂ ਟਰੈਕਟਰ ਆ ਪੂਰਾ, ਥੋੜਾ ਟਾਈਮ ਹੀ ਚੱਲਿਆ ਲੱਗਦਾ। ਤੇ ਇਹਦੇ ਕੋਈ ਮਾਡਲ ਰੇਟ ਨਹੀਂ ਲਿਖਿਆ ਬਾਈਆਂ ਨੇ ਕਿਤੇ ਵੀ, ਆ ਸ਼ਾਇਦ ਇੱਥੇ ਲਿਖਿਆ। ਮਾਡਲ ਨੰਬਰ ਹੈਗਾ ਇਹ ਦੋ ਹਜ਼ਾਰ ਅਠਾਰਾਂ, ਰੇਟ ਇਹਦਾ ਹੈਗਾ ਤਿੰਨ ਲੱਖ ਨੱਬੇ ਹਜ਼ਾਰ, ਜੇ ਕਿਸੇ ਨੇ ਲੈਣਾ ਤਾਂ। ਬਾਕੀ ਦੋਸਤੋ, ਇਹ ਮੰਡੀ ਡੱਬਵਾਲੀ ਦੇ ਵਿੱਚ ਮੰਡੀ ਲੱਗਦੀ ਹੈ ਐ ਵੀਰਵਾਰ, ਤੁਸੀਂ ਆ ਕੇ ਇੱਥੋਂ ਟਰੈਕਟਰ ਦੇਖ ਸਕਦੇ ਹੋ ਕੋਈ ਵੀ ਜੇ ਤੁਸੀਂ ਲੈਣਾ ਹੈਗਾ। ਤੇ ਆਜੋ ਹੁਣ ਤੁਹਾਨੂੰ ਅੱਗੇ ਹੋਰ ਟਰੈਕਟਰ ਦਿਖਾਉਣੇ ਆ। ਹਾਂਜੀ ਦੋਸਤੋ, ਹੁਣ ਤੁਹਾਨੂੰ ਦਿਖਾਉਣੇ ਆ ਸਵਰਾਜ ਸੱਤ ਸੌ ਚੁਤਾਲੀ ਐਫ ਈ, ਇਹ ਵੀ ਹਰਿਆਣੇ ਤੋਂ ਆਇਆ, ਐਚ ਆਰ ਨੰਬਰ ਹੈ ਇਹਦਾ। ਇਹਦਾ ਮਾਡਲ ਹੈਗਾ ਦੋ ਹਜ਼ਾਰ ਨੌ, ਰੇਟ ਹੈਗਾ ਇਹਦਾ ਤਿੰਨ ਲੱਖ ਵੀਹ ਹਜ਼ਾਰ। ਇਸ ਟਰੈਕਟਰ ਦੀ ਕੰਡੀਸ਼ਨ ਵੀ ਵਧੀਆ ਪਈ ਆ, ਟਾਇਰ ਤੁਸੀਂ ਦੇਖ ਸਕਦੇ ਹੋ, ਇਹ ਵੀ ਪੂਰਾ ਨਵੇਂ ਵਾਂਗੂ ਹੀ ਲੱਗਦਾ, ਨਵਾਂ ਹੀ ਆ ਸਮਝ ਲਓ, ਥੋੜਾ ਟਾਈਮ ਚੱਲਿਆ ਇਹ।
ਪੂਰਾ ਰੰਗ ਰੁੰਗ ਸਾਫ਼ ਪਿਆ ਟਰੈਕਟਰ ਦਾ, ਇੰਜਣ ਦਾ ਵੀ ਪੂਰਾ ਮੈਨੂੰ ਲੱਗਦਾ ਕੰਮ ਹੋਇਆ ਵੈ। ਹਾਂਜੀ ਦੋਸਤੋ, ਹੁਣ ਜਿਵੇਂ ਤੁਹਾਨੂੰ ਅੱਗੇ ਚਾਰ ਪੰਜ ਟਰੈਕਟਰ ਦੇ ਮਾਡਲ ਤੇ ਰੇਟ ਦੱਸਿਆ ਨਾ, ਹੁਣ ਤੁਹਾਨੂੰ ਦੱਸਦੇ ਆ ਆਸ਼ੇ ਟਰੈਕਟਰ ਬਾਰੇ। ਇਹਦਾ ਮਾਡਲ ਨੰਬਰ ਹੈਗਾ ਦੋ ਹਜ਼ਾਰ ਦੋ ਤੇ ਇਹਦਾ ਰੇਟ ਹੈਗਾ ਇੱਕ ਲੱਖ ਚਾਲੀ ਹਜ਼ਾਰ। ਤਾਂ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਇਹ ਵੀ ਨਵੇਂ ਵਾਂਗੂ ਹੀ ਪਿਆ ਹੈਗਾ। ਇਹ ਵੀ ਟਾਇਰ ਟੂਰ ਪੂਰੇ ਮਜ਼ਬੂਤੀ ਆ, ਹਜੇ ਥੋੜਾ ਟਾਈਮ ਹੀ ਇਹ ਲੱਗਦਾ ਚੱਲਿਆ। ਤੇ ਆਜੋ ਹੁਣ ਤੁਹਾਨੂੰ ਤਕੜੇ ਟਰੈਕਟਰ ਦਿਖਾਉਣੇ ਆ, ਜਿਵੇਂ ਅਰਜਨ, ਮਹਿੰਦਰਾ ਤੇ ਇੱਧਰ ਫਾਰਮ ਟਰੈਕ ਤੇ ਹੋਰ ਇੱਧਰ ਹੋਰ ਵੀ ਕਈ, ਜਿਵੇਂ ਫੋਰਡ ਛੱਤੀ ਵੀਹ, ਮਹਿੰਦਰਾ ਅਰਜਨ ਅਲਟਰਾ ਵਨ। ਇਹਦਾ ਹੈਗਾ ਪੰਜ ਸੌ ਪਚਵੰਜਾ D I, model number ਹੈਗਾ ਦੋ ਹਜ਼ਾਰ ਪੰਦਰਾਂ, ਰੇਟ ਹੈਗਾ ਇਹਦਾ ਚਾਰ ਲੱਖ ਸੱਤਰ ਹਜ਼ਾਰ। ਤੇ ਮਾਡਲ ਲੱਗਦਾ ਇਹ ਉੱਚਾ। ਤੇ ਬਾਕੀ ਟਰੈਕਟਰ ਦੀ ਲੁੱਕ ਦੇਖੋ ਕਿੰਨੀ ਤਕੜੀ ਆ। ਇੱਧਰ ਟਾਇਰਾਂ ਟੂਰਾਂ ਕੰਨੀ ਸਾਰੇ ਇਹਦਾ ਦਿਖਾਓ ਬਾਈ ਜੀ ਗਾਂਹ ਕੇ। ਦੇਖੋ ਦੋਸਤੋ, ਜਮਾਂ ਨਵਾਂ ਟਰੈਕਟਰ ਆ, ਟਾਇਰ ਟਾਇਰਾਂ ਦੀ ਕੰਡੀਸ਼ਨ ਦੇਖੋ ਪੂਰੀ। ਐਮ ਆਰ ਐਫ ਦੇ ਕੰਪਨੀ ਦੇ ਇਹਦੇ ਟਾਇਰ ਹੈਗੇ। ਤੇ ਆਜੋ ਹੁਣ ਤੁਹਾਨੂੰ ਮਹਿੰਦਰਾ ਪੰਜ ਸੌ ਪਚੱਤਰ D I, model number ਹੈਗਾ ਦੋ ਹਜ਼ਾਰ ਬਾਈ ਤੇ ਰੇਟ ਹੈਗਾ ਇਹਦਾ ਸਾਢੇ ਪੰਜ ਲੱਖ ਦਾ ਇਹਦਾ ਰੇਟ ਹੈ। ਆ ਤੁਸੀਂ ਦੇਖ ਸਕਦੇ ਹੋ ਕਿਸੇ ਕਿਸੇ ਟਰੈਕਟਰ ਦੀ ਛਤਰੀ ਹੈ ਜਾਂ ਸਪੀਕਰ ਲੱਗੇ ਹੋਏ ਆ, ਤੇ ਇਹਨਾਂ ਦੇ ਸਪੀਕਰ ਵੀ ਹੈ ਨਹੀਂ ਤੇ ਛਤਰੀ ਹੈਗੀ ਆ। ਮੇਨ ਤਾਂ ਗਰਮੀ 'ਚ ਛਤਰੀ ਦੀ ਲੋੜ ਆ, ਸਪੀਕਰਾਂ ਦਾ ਤਾਂ ਕੰਮ ਚੱਲ ਜਾਂਦਾ। ਆਜੋ ਤੁਹਾਨੂੰ ਹੋਰ ਆਹ ਹੈਗਾ ਮਾਡਲ ਚੌਦਾਂ ਤੇ ਇੱਕ ਚਾਰ ਲੱਖ ਪੱਚੀ ਹਜ਼ਾਰ ਦਾ ਇਹ ਇਹਦਾ ਰੇਟ ਹੈ। ਇਹ ਵੀ D I ਹੈ। ਅੱਗੇ ਫਾਰਮ ਟਰੈਕ ਹੈ ਸੱਠ ਸੱਠ, ਮਾਡਲ ਨੰਬਰ ਹੈਗਾ ਬਾਰਾਂ ਤੇ ਰੇਟ ਹੈਗਾ ਤਿੰਨ ਲੱਖ ਪਚਵੰਜਾ ਹਜ਼ਾਰ ਦਾ।